ਉਹ ਵੀ ਫਰਵਾਹੀ ਆਏ ਹੋਏ ਆ ਬਾਈ ਰਾਮ ਦੇ ਘਰੇ, ਪੰਦਰਾਂ ਅਠਾਰਾਂ ਟਰੈਕਟਰ ਖੜੇ ਨੇ ਬਾਈ ਕੋਲੇ। ਬਾਈ ਆ ਸਟੈਂਡਰਡ ਕਿੰਨਾ ਮਾਡਲ ਆ?
ਇਹ ਦੋ ਹਜ਼ਾਰ ਇੱਕੀ ਮਾਡਲ ਹੈ ਜੀ।
ਦੋ ਹਜ਼ਾਰ ਇੱਕੀ ਮਾਡਲ ਆ, ਦੀਵਾਲੀ ਚੱਲਦੀ ਹੈ, ਕੀ ਆਫਰ ਦੇਣਾ?
ਸਾਢੇ ਚਾਰ ਲੱਖ ਦਾ ਜੀ।
ਸਾਢੇ ਚਾਰ ਲੱਖ ਦਾ।
ਹਾਂਜੀ।
ਤੇ ਉਹ ਤੋਂ ਇਲਾਵਾ?
ਇੱਕੀ ਸੌ ਛੋੜ, ਸੌਦਾ ਜਿੰਨੇ ਦਾ ਮਰਜ਼ੀ ਹੋ ਜਾਏ।
ਮਤਲਬ ਇੱਕੀ ਸੌ ਸਗਣ ਦੇਣਾ ਦੀਵਾਲੀ ਦਾ?
ਦੇਣੀ ਦੇਣਾ ਦੀਵਾਲੀ ਤੱਕ।
ਦੀਵਾਲੀ ਤੱਕ। ਤੇ ਜਿਹੜਾ ਸਵਰਾਜ ਖੜਾ, ਇਹ ਕਿੰਨਾ ਮਾਡਲ ਆ?
ਇਹ ਬਾਈ ਮਾਡਲ ਜੀ।
ਬਾਈ ਮਾਡਲ ਕਿੰਨੇ ਦਾ ਦੇਣਾ ਹੈਗਾ?
ਸਾਢੇ ਛੇ ਲੱਖ ਦਾ ਜੀ।
ਸਾਢੇ ਛੇ ਲੱਖ ਦਾ। ਤੇ ਜਿਹੜਾ ਸੋਨਾਲੀਕਾ ਖੜਾ ਹੈਗਾ, ਇਹ ਕਿੰਨਾ ਮਾਡਲ ਆ?
ਹਾਂਜੀ। ਇਹ ਚੌਦਾਂ ਮਾਡਲ ਜੀ।
ਦੋ ਹਜ਼ਾਰ ਚੌਦਾਂ ਮਾਡਲ ਆ, ਮੂਹਰੇ ਵੱਡੇ ਟਾਇਰ ਪਾਏ ਹੋਏ ਨੇ, ਵੱਡਾ ਪਲੇਟਫਾਰਮ ਲੱਗਿਆ ਹੋਇਆ।
ਪਿੱਛੇ ਪਲੇਟਫਾਰਮ ਛਤਰੀ ਲੱਗੀ ਹੋਈ ਜੀ।
ਇਹ ਕਿੰਨੇ ਚ ਦੇਣਾ? ਕਰੋਪੀ ਵੀ ਲੱਗੀ ਹੋਈ ਆ।
ਹਾਂਜੀ।
ਕਿੰਨੇ ਚ ਦੇਣਾ?
ਚਾਰ ਲੱਖ ਪੈਂਤੀ ਹਜ਼ਾਰ ਦਾ ਜੀ।
ਚਾਰ ਲੱਖ ਪੈਂਤੀ ਹਜ਼ਾਰ। ਤੇ ਆਹ ਸਵਰਾਜ ਉੱਨੀ ਮਾਡਲ, ਇਹ ਕਿੰਨੇ ਦਾ ਦੇਣਾ?
ਇਹ ਸਾਢੇ ਪੰਜ ਦਾ, ਬਾਕੀ ਮਾਨਤਾਨ ਕਰ ਦਾਂਗੇ ਘਰੇ ਆਏ ਦਾ।
ਸਾਢੇ ਪੰਜ ਦਾ ਮਾਨਤਾਨ ਹੋ ਜਾਊਗਾ ਤੇ ਇੱਕੀ ਸੌ ਦਾ ਸਗਣਾ ਜਿਹੜਾ ਉਹ ਵੀ ਨਾਲ ਲੈ ਜਿਓ।
ਹਾਂ ਹਾਂਜੀ।
ਤੇ ਇੱਧਰ ਖੜਾ ਫਾਰਮ ਟਰੈਕ ਸੱਠ, ਤੇ ਦੋ ਹਜ਼ਾਰ ਗਿਆਰਾਂ ਮਾਡਲ ਆ, ਮੂਹਰੇ ਟੈਂਕੀ ਵਾਲਾ ਬੰਪਰ ਲੱਗਿਆ ਹੋਇਆ, ਵੱਡੇ ਟਾਇਰ ਪਾਏ ਹੋਏ ਨੇ ਬਈ ਚਾਰੇ, ਹਨਾ?
ਦੋ ਹਜ਼ਾਰ ਗਿਆਰਾਂ ਮਾਡਲ ਜੀ। ਹਾਂਜੀ ਹਾਂ ਹਾਂ ਹਾਂਜੀ ਹਾਂਜੀ।
ਕਨੋਪੀ ਲੱਗੀ ਹੋਈ ਆ। ਇਹ ਕਿੰਨੇ ਚ ਦੇਣਾ ਹੈਗਾ?
ਤਿੰਨ ਲੱਖ ਸੱਤਰ ਹਜ਼ਾਰ ਦਾ ਜੀ।
ਤਿੰਨ ਲੱਖ ਸੱਤਰ ਹਜ਼ਾਰ ਦਾ। ਤੇ ਆਹ ਸਵਰਾਜ ਅੱਠ ਸੌ ਪਚਵੰਜਾ, ਇਹ ਕਿੰਨਾ ਮਾਡਲ ਆ?
ਇਹ ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ।
ਦੋ ਹਜ਼ਾਰ ਸਤਾਰਾਂ ਮਾਡਲ ਆ, ਚੌਕੜਾ ਟਾਇਰਾਂ ਦਾ ਬਿਲਕੁਲ ਨਵਾਂ।
ਚੌਕੜਾ ਅਪੋਲੋ ਦਾ ਨਵਾਂ।
ਰੇਟ ਕੀ ਆ ਬਈ ਇਹਦਾ?
ਪੰਜ ਲੱਖ ਦਾ ਜੀ।
ਪੰਜ ਲੱਖ ਦਾ। ਤੇ ਆਹ ਸੋਨਾਲੀਕਾ ਡੀ I ਸੱਠ, ਇੱਕੀ ਮਾਡਲ, ਇਹਦਾ ਰੇਟ ਕੀ ਆ?
ਹੂੰ ਇੱਕੀ ਮਾਡਲ ਜੀ। ਸਵਾ ਪੰਜ ਲੱਖ ਦਾ ਜੀ।
ਸਵਾ ਪੰਜ ਲੱਖ ਦਾ। ਤੇ ਆਹ ਪ੍ਰੀਤ ਸੱਠ ਉਣੰਜਾ, ਵੀਹ ਮਾਡਲ, ਘੋੜਾ ਬੰਪਰ ਲੱਗਿਆ ਹੋਇਆ, ਕਨੋਪੀ ਲੱਗੀ ਹੋਈ ਆ, ਚਾਰ ਚਾਰ ਨਵਿਆਂ ਵਰਗੇ ਨਾਲ ਦੀ।
ਵੀਹ ਮਾਡਲ ਜੀ। ਨਾਲ ਦੀ ਨਾਲ ਦੀ। ਹੂੰ ਚਾਰ ਲੱਖ ਰੁਪਏ ਦਾ ਜੀ।
ਰੇਟ ਕੀ ਆ ਬਈ ਇਹਦਾ? ਚਾਰ ਲੱਖ ਰੁਪਏ ਦਾ।
ਹਾਂਜੀ।
ਤੇ ਜਿਹੜਾ ਸਵਰਾਜ ਅੱਠ ਸੌ ਪਚਵੰਜਾ ਖੜਾ, ਪੰਦਰਾਂ ਮਾਡਲ ਆ, ਕਲੋਸ ਕਰ ਇੰਜਨ, ਤਿੰਨ ਸਪੀਡ ਹੋਇਆ ਹੋਇਆ।
ਪੰਦਰਾਂ ਮਾਡਲ ਜੀ। ਹਾਂ ਹਾਂ, ਥ੍ਰੀ ਸਪੀਡ ਹੋਇਆ ਵਾ। ਹਾਂਜੀ।
ਇਹਦਾ ਰੇਟ ਕੀ ਆ ਬਈ?
ਚਾਰ ਲੱਖ ਸੱਤਰ ਹਜ਼ਾਰ ਦਾ।
ਚਾਰ ਲੱਖ ਸੱਤਰ ਹਜ਼ਾਰ ਦਾ। ਤੇ ਆਹ ਅੱਠ ਸੌ ਪਚਵੰਜਾ,
ਇਹ ਇੱਕੀ ਮਾਡਲ ਹੈ ਜੀ।
ਕੋੜਾ ਬੰਪਰ ਲੱਗਿਆ ਹੋਇਆ, ਡੈਕ ਵਗੈਰਾ, ਕਨੋਪੀ ਵਗੈਰਾ ਸਾਰਾ ਕੁਝ ਸਹੀ ਦੇਣਾ,
ਹੂੰ ਆਈ ਨਾਲ ਹੀ ਟਾਇਰ ਟੂਰ ਸਾਰਾ ਕੁਝ ਨਾਲ ਦੇ ਇਦਾਂ ਹੀ।
ਨਾਲ ਦੇ ਟਾਇਰ ਨੇ। ਰੇਟ ਕੀ ਹੈ ਬਾਈ ਇਹਦਾ?
ਹਾਂਜੀ। ਸਾਢੇ ਛੇ ਲੱਖ ਦਾ ਜੀ।
ਸਾਢੇ ਛੇ ਲੱਖ। ਤੇ ਆਹ ਅਰਜਨ ਬਾਈ ਮਾਡਲ, ਇਹ ਕਿੰਨੀ ਹਾਰਸ ਪਾਵਰ ਵਾਲਾ ਬਾਈ?
ਬਾਈ ਮਾਡਲ ਜੀ। ਸੱਠ ਵਾਲਾ ਜੀ।
ਸੱਠ ਹਾਰਸ ਪਾਵਰ ਵਾਲਾ ਸਪੈਸ਼ਲ ਐਡੀਸ਼ਨ ਹੈ।
ਹਾਂ, ਸੈਂਟਰ ਗੇਅਰ ਹੈ ਜੀ।
ਰੇਟ ਕੀ ਹੈ ਬਾਈ ਇਹਦਾ? ਸੈਂਟਰ ਗੇਅਰ ਆ। ਰੇਟ ਕੀ ਹੈ ਇਹਦਾ?
ਛੇ ਲੱਖ ਰੁਪਏ ਦਾ ਜੀ।
ਛੇ ਲੱਖ ਦਾ। ਤੇ ਆਹ ਸੋਨਾਲੀਕਾ ਖੜਾ ਗਿਆ, ਇਹ ਕਿੰਨਾ ਮਾਡਲ ਆ?
ਇੱਕੀ ਮਾਡਲ, ਥ੍ਰੀ ਸਪੀਡ ਚੇਂਜਰ,
ਤਿੰਨ ਸਪੀਡ ਚੇਂਜਰ। ਰੇਟ ਕੀ ਹੈ ਬਾਈ ਇਹਦਾ?
ਸਾਢੇ ਪੰਜ ਲੱਖ ਦਾ ਜੀ।
ਸਾਢੇ ਪੰਜ ਲੱਖ ਦਾ। ਲਓ ਵੀ ਸੱਜਣੋ, ਪਿੰਡ ਫਰਵਾਹੀ ਖੜਿਆ ਬਾਈ ਗੁਲਾਬ ਸਿੱਧੂ ਦੇ ਮੋਟਰ ਦੇ ਬਿਲਕੁਲ ਸਾਹਮਣੇ ਬਾਈ ਦਾ ਘਰ ਆ। ਨੰਬਰ ਬਾਈ ਦਾ ਟਾਈਟਲ 'ਚ ਚੱਲੀ ਜਾਂਦਾ। ਤੇ ਦੀਵਾਲੀ ਆਫਰ ਕਰਤਾ ਬਾਈ ਨੇ, ਇੱਕੀ ਸੌ ਰੁਪਿਆ ਸਗਣਾ ਜਿਹੜਾ ਆਪਦਾ ਜ਼ਰੂਰ ਲੈ ਕੇ ਜਾਇਓ, ਸੌਦਾ ਹੋਣ ਤੋਂ ਬਾਅਦ ਹੈ ਨਾ।
ਜਿੰਨੇ ਦਾ ਮਰਜ਼ੀ ਹੁੰਦਾ ਜੀ।
ਤੇ ਲਓ ਵੀ ਸੱਜਣੋ, ਕਰ ਲਿਓ ਸੰਪਰਕ।